ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi. ਤਾਂ ਦੋਸਤੋ, ਅਕਸਰ ਹੀ ਆਪਾਂ ਜ਼ਿਮੀਂਦਾਰਾਂ ਨੂੰ ਵੇਖਿਆ ਵੀ ਕਣਕ ਲਾ ਲਿਆ, ਝੋਨਾ ਲਾ ਲਿਆ, ਕਣਕ ਲਾ ਲਿਆ, ਝੋਨਾ ਲਾ ਲਿਆ। ਇਹ ਪਹਿਲੇ ਜ਼ਿਮੀਂਦਾਰ ਆ ਜਿਹੜੇ ਕਿ ਬਿਜ਼ਨਸ ਮਾਈਂਡ ਨਾਲ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ।
ਤਾਂ ਦੋਸਤੋ, ਅੱਜ ਤੁਹਾਨੂੰ ਵਿਖਾਵਾਂਗੇ ਸਾਡੇ ਪਿੰਡ ਲਬਾਣਿਆਂ ਵਾਲੀ ਦੇ ਸੰਧੂਆਂ ਦੀ feed factory, Sandhu feed factory. ਦੋਸਤੋ, ਛੋਟੀ ਜਿਹੀ ਚੱਕੀ ਤੋਂ ਕਿਵੇਂ ਕੰਮ ਸ਼ੁਰੂ ਕੀਤਾ, ਕਿਵੇਂ ਇੱਥੋਂ ਤੱਕ ਪਹੁੰਚੇ, ਤੇ ਤੁਹਾਨੂੰ ਪੂਰਾ ਕੰਮ ਵਿਖਾਉਣੇ ਆ, ਨੰਬਰ ਵੀ ਸੁਜੈਸਟ ਕਰਾਂਗੇ। ਤੇ ਮੇਰਾ ਵੀਰ ਇਸ ਫੈਕਟਰੀ 'ਚ ਆਇਆ ਜੇ ਜ਼ਰੂਰ। ਤੇ ਮੈਂ ਹੈਰਾਨ ਰਹਿ ਗਿਆ, ਇੱਕ ਨਿੱਕੀ ਜਿਹੀ ਚੱਕੀ ਲਾ ਕੇ ਉਸ ਤੋਂ ਬਾਅਦ ਯਾਰ ਕਿਵੇਂ ਨਿੱਕੇ ਨਿੱਕੇ ਕੰਮ ਵਧਾ ਕੇ ਅੱਜ ਬੰਦੇ ਲੱਖਾਂ ਰੁਪਈਆ ਕਮਾ ਰਹੇ ਨੇ। ਮੁੰਡਾ ਕਹਿੰਦਾ ਮੈਂ ਬਾਹਰ ਜਾਂਦਾ ਸੀ, ਬਾਪੂ ਮੈਨੂੰ ਬਾਹਰ ਭੇਜਦਾ ਸੀ, ਕਹਿੰਦਾ ਸੀਗਾ 20-25 ਲੱਖ ਲਾ ਕੇ ਪੁੱਤ ਬਾਹਰ ਜਾ ਵੜ। ਕਹਿੰਦਾ ਮੈਂ ਆਖਿਆ ਬਾਪੂ ਤੂੰ ਮੈਨੂੰ 12-13 ਲੱਖ ਰੁਪਈਆ ਦੇ ਦੇ, ਮੈਂ ਬਾਹਰ ਨਹੀਂ ਜਾਣਾ ਤੇ ਮੈਂ ਤਾਂ ਆਹ ਕੰਮ ਸ਼ੁਰੂ ਕਰਨਾ। ਤਾਂ ਦੋਸਤੋ, ਤੁਸੀਂ ਪਹਿਲਾਂ ਕੰਮ ਦੇਖੋ, ਉਸ ਤੋਂ ਬਾਅਦ ਦੇਖੋ ਤੁਸੀਂ ਬੰਦੇ ਨੇ ਕਿਵੇਂ ਕੰਮ ਬਣਾਇਆ, ਕਿਵੇਂ ਐਡਾ ਵੱਡਾ ਕੰਮ ਖੜ੍ਹਾ ਕੀਤਾ। ਤੇ ਬੰਦੇ ਦੀ ਸਪੋਰਟ ਕਰਨੀ ਬਣਦੀ ਆ। ਜ਼ਿਮੀਂਦਾਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਕੋਈ ਜੱਟ ਦਾ ਪੁੱਤ ਬਿਜ਼ਨਸ ਕਰਦਾ ਨਾ, ਤੇ ਉਹਦੀ ਸਪੋਰਟ ਕਰਨ ਦਾ ਫਰਜ਼ ਆਪਣਾ ਬਣਦਾ। ਤੇ ਨਾਲੇ ਬਾਈ ਜੀ, ਜਿਹੜੇ ਵੀ ਮੇਰੇ ਭਰਾ ਨੇ, ਜਿਹੜੇ ਵੀ ਨਾਲ ਦੇ ਪਿੰਡ ਨੇ, ਸੱਕਾਂ ਵਾਲੀ, ਜੰਡੋਕੇ, ਜੋ ਵੀ ਨੇੜੇ ਨੇੜੇ ਪਿੰਡ ਨੇ, ਜੇਕਰ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਆ ਤੇ ਸੰਧੂ ਫੀਡ ਫੈਕਟਰੀ 'ਚ ਪਹੁੰਚ ਜਾਓ। ਸੀਮੈਂਟ ਇੱਥੇ ਆ ਜੀ, ਹਰ ਇੱਕ ਚੀਜ਼ ਮਿਲੂਗੀ ਤੁਹਾਨੂੰ ਇੱਥੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੇਖੋ ਪੂਰੀ ਵੀਡੀਓ।
ਲਓ ਵੀ ਸੱਜਣੋ, ਸਭ ਤੋਂ ਪਹਿਲਾਂ ਇੱਥੇ ਲੱਗੀ ਸੀ ਚੱਕੀ, ਠੀਕ ਹੈ ਨਾ ਜੀ, ਇੱਧਰ ਸਾਹਮਣੇ ਚੱਕੀ ਆ। ਉਸ ਤੋਂ ਬਾਅਦ ਜੇਕਰ ਆਪਾਂ ਇੱਧਰ ਨਿਗਾਹ ਮਾਰੀ ਆ ਤੇ ਇਹ ਤਾਂ ਇੱਕ ਦਫ਼ਤਰ ਵੀ ਆ ਤੇ ਇਹਦੇ ਅੰਦਰ ਵੀ ਤੁਹਾਨੂੰ ਦਿਖਾਉਣੇ ਅਸੀਂ। ਲਓ ਜੀ, ਆਹ ਦੇਖੋ ਜੀ, ਇੱਧਰ ਕਰਿਆਨਾ ਸਟੋਰ ਦੁਕਾਨ। ਇਹ ਜ਼ਿਮੀਂਦਾਰ ਦਾ ਕੰਮ ਦਿਖਾ ਰਿਹਾ ਮੈਂ, ਨਾ ਕੋਈ ਮਹਾਜਨ ਆ, ਜੱਟ ਸਿੱਖ ਭਰਾ ਬੰਦਾ, ਸੰਧੂ ਵੱਜਦੇ ਆ। ਇਹ ਉਹਨਾਂ ਮੁੰਡਿਆਂ ਦਾ ਕੰਮ ਆ। ਉਹਨਾਂ ਨੇ ਵੇਖੋ ਜੀ, ਚੱਕੀ ਲਾਉਣ ਦੇ ਨਾਲ ਨਾਲ ਹੌਲੀ ਹੌਲੀ ਕਰਿਆਨੇ ਦੀ ਦੁਕਾਨ, ਕਰਿਆਨਾ ਸਾਰਾ ਇੱਥੇ ਮਿਲਦਾ। ਉਸ ਤੋਂ ਬਾਅਦ ਮੈਂ ਤੁਹਾਨੂੰ ਵਿਖਾ ਦਿੰਨਾ, ਪਲੱਸ ਇੱਧਰ ਦੇਖੋ ਜੀ, ਇੱਥੇ ਦੁੱਧ, ਜਿੰਦਰ ਸਵੇਰ ਸ਼ਾਮ ਦੁੱਧ ਉਪਲਬਧ?
ਹਾਂ ਵੀਰੇ, 24 ਘੰਟੇ ਹੁੰਦਾ।
24 ਘੰਟੇ ਇੱਥੇ ਦੁੱਧ। ਲੈ ਬਾਈ, ਇੱਕ ਤਾਂ ਚੱਕੀ ਹੋ ਗਈ, ਇੱਕ ਆਪਾਂ ਦੁੱਧ ਵਿਖਾਤਾ, ਆਹ ਕੰਮ ਹੋ ਗਿਆ, ਇੱਕ ਹੋ ਗਿਆ ਕਰਿਆਨਾ ਸਟੋਰ।
ਕਰਿਆਨਾ ਸਟੋਰ ਹੋ ਗਿਆ ਵੀਰੇ।
ਇਹਦੇ ਉੱਤੇ ਹੋਰ ਕਿਹੜਾ ਕੰਮ ਹੈ ਇੱਥੇ?
ਵੀਰੇ, ਆਪਣੇ ਕੋਲੇ ਸੀਮੈਂਟ ਹੋ ਗਿਆ।
ਸੀਮੈਂਟ ਉਹ ਕਿੱਧਰ ਹੈ?
ਸੀਮੈਂਟ ਦੂਜੇ ਸਟੋਰ 'ਚ ਲੱਗਾ ਆ।
ਅੱਛਾ, ਉਹ ਇੱਧਰ ਨਾਲ ਸਟੋਰ, ਉਹ ਸਾਹਮਣੇ ਜਿਹੜਾ ਸਟੋਰ ਸੀਮੈਂਟ
ਤੇਲ ਦਾ ਕੰਮ ਹੈਗਾ ਆਪਣਾ ਆਪਦਾ ਜੀ।
ਤੇਲ ਦਾ ਕੰਮ ਉਹ ਕਿੱਥੇ ਲੱਗਿਆ ਤੇਲ ਵਾਲਾ ਸਿਸਟਮ?
ਤੇਲ ਵਾਲਾ ਸਪਾਈਲਰ ਲੱਗਾ ਹੋਇਆ ਆਪਣਾ।
ਆਹ ਜਿਹੜਾ ਸਪਾਈਲਰ, ਆਹ ਦੇਖੋ ਜੀ।
ਹਾਂਜੀ ਹਾਂਜੀ।
ਇਹ ਆਹ ਸਾਹਮਣੇ ਤੇਲ ਵਾਲਾ ਲੱਗਿਆ ਹੋਇਆ ਜੀ। ਹੋਰ ਫੀਡ ਆਪਣੀ ਕਿੱਥੇ ਬਣਦੀ ਹੈ ਜੀ?
ਫੀਡ ਆਪਾਂ ਤਿਆਰ ਕਰਦੇ ਹਾਂ ਜੀ ਇਸ ਮਸ਼ੀਨ 'ਚ।
ਅੱਛਾ।
ਇਹ ਆਪਣਾ ਲੱਗਾ ਹੋਇਆ ਗ੍ਰਾਈਂਡਰ ਜੀ।
ਅੱਛਾ।
ਇਹ ਮਿਕਸਚਰ ਆ ਜੀ।
ਅੱਛਾ ਅੱਛਾ। ਤੇ ਇੱਥੇ ਫੀਡ ਬਣਾ ਕੇ ਤੁਸੀਂ ਤਿਆਰ ਕਰਕੇ ਦਿੰਦੇ ਆ?
ਹਾਂਜੀ ਹਾਂਜੀ।
ਕੀ ਨਾਂ ਤੁਹਾਡੀ ਫੀਡ ਦਾ, ਮਤਲਬ ਕਿ?
ਆਪਾਂ ਜਿਹੜਾ ਆਪਦਾ ਗੱਟਾ ਭਰਦੇ ਹਾਂ, ਰਹਿਮਤ 8000 ਦੇ ਨਾਮ ਤੇ ਆ ਵੀਰੇ ਆਪਣਾ ਗੱਟਾ ਆਉਂਦਾ।
ਰਹਿਮਤ 8000, ਹਨਾ?
ਹਾਂਜੀ।
ਨਾਲ ਹੀ ਚੱਕੀ ਆ, ਤੇ ਚੱਕੀ ਦਾ ਵੀ ਤੁਸੀਂ ਉਹ ਆਟਾ ਭਰਦੇ ਆ, ਵੇਚਦੇ ਆ?
ਹਾਂਜੀ ਹਾਂਜੀ ਹਾਂਜੀ। ਆਪਾਂ ਤਿਆਰ ਕਰਦੇ ਹਾਂ।
ਇਹ ਕਿਹੜਾ, ਇਹ ਕੀ ਨਾਂ? ਅੱਛਾ।
ਇਹ ਸੰਧੂ ਸਪੈਸ਼ਲ ਚੱਕੀ ਆਟਾ ਆ ਜਾਂਦਾ ਜੀ।
ਇਹ ਸੰਧੂ ਸਪੈਸ਼ਲ ਚੱਕੀ ਆਟਾ।
ਤਾਂ ਦੋਸਤੋ, ਇੱਕ ਦੁਕਾਨ ਦੇ ਵਿੱਚ ਘੱਟੋ ਘੱਟ ਵੀ 3 ਤੋਂ 4 ਕੰਮ ਨੇ। ਪਹਿਲਾਂ ਚੱਕੀ ਲਾਈ ਬਾਈ?
ਹਾਂਜੀ ਵੀਰੇ, ਪਹਿਲਾਂ ਚੱਕੀ ਲਾਈ ਸੀ ਆਪਾਂ।
ਅੱਛਾ
ਆਰਡਰ 'ਤੇ ਆਪਾਂ ਫੀਡ ਤਿਆਰ ਕਰਦੇ ਹਾਂ, ਜਿਵੇਂ ਕੋਈ ਆਪਦਾ ਸਮਾਨ ਘਰੋਂ ਲੈ ਆਵੇ, ਜੋ ਮਰਜ਼ੀ ਲੈ ਆਵੇ, ਆਪਾਂ ਤਾਂ ਇਕੱਲੀ ਲੇਬਰ ਲੈਣੀ ਆ।
ਅੱਛਾ ਜੀ, ਅੱਛਾ ਜੀ,
ਅਤੇ ਜੇ ਸਮਾਨ ਆਪਣੇ ਤੋਂ ਪਾਉਣਾ, ਆਪਣੇ ਕੋਲੇ ਸਾਰਾ ਸਮਾਨ ਹੀ ਹੁੰਦਾ।
ਅੱਛਾ ਅੱਛਾ। ਵੈਸੇ ਜੇ ਤੁਸੀਂ ਆਪ ਸਾਰਾ ਸਮਾਨ ਪਾ ਕੇ 50 ਕਿਲੋ ਦਾ ਗੱਟਾ ਕਿੰਨੇ ਚ ਤਿਆਰ ਕਰਕੇ ਦਿੰਦੇ ਹੋ?
ਹਾਂਜੀ ਹਾਂਜੀ ਵੀਰੇ।
ਵੀ ਚੰਗਾ ਸਮਾਨ ਪਾ ਕੇ ਆਈਡੀਆ।
ਵੀਰੇ ਆਪਣੇ ਕੋਲੇ ਚੰਗਾ ਸਮਾਨ ਪਾ ਕੇ ਤਿਆਰ ਕੀਤਾ ਹੁੰਦਾ, 8000 ਗੱਟਾ 1450 ਰੁਪਏ ਦਾ ਵੀਰੇ।
1450 ਰਹਿਮਤ 8000 ਨਾਂ ਦੀ ਫੀਡ ਆ, 1450 ਜੇ ਤੁਸੀਂ ਦੇ ਦਿੰਦੇ ਆ ਹੈਂ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਵਗੈਰਾ ਸ਼ਾਮ ਨੂੰ ਮਿਲਦਾ ਜੀ ਆਪਣੇ ਕੋਲੇ? ਜੇ ਦੁੱਧ ਕਿਸੇ ਨੂੰ ਵਿਆਹ ਸ਼ਾਦੀ ਵਾਸਤੇ ਚਾਹੀਦੇ ਹੋ
ਦੁੱਧ ਵੀਰੇ ਦੋ ਟਾਈਮ ਮਿਲਦਾ, ਜੇ ਵਿਆਹ ਸ਼ਾਦੀ ਹੋਵੇ ਤਾਂ ਇੱਕ ਦਿਨ ਪਹਿਲਾਂ ਦੱਸਣਾ ਪੈਂਦਾ।
ਦੱਸਣਾ ਪੈਂਦਾ।
ਹਾਂ, ਇੱਕ ਦਿਨ ਪਹਿਲਾਂ ਦੱਸ ਦਿਓ, ਆਪਣੇ ਕੋਲੇ ਦੁੱਧ ਮਿਲ ਜਾਂਦਾ ਵੀਰੇ।
ਸਰੋਂ ਦੇ ਤੇਲ ਦੀ ਵੀ ਪੈਕਿੰਗ ਹੈ ਜੀ ਆਪਣੇ ਕੋਲੇ?
ਹਾਂਜੀ, ਪੈਕਿੰਗ ਸਾਰੀਆਂ ਹੈਗੀ ਆ ਸਰ੍ਹੋਂ ਦੇ ਤੇਲ ਦੀ।
ਅੱਛਾ, ਸਰੋਂ ਦਾ ਤੇਲ ਇੱਧਰ ਪਿਆ ਜੀ।
ਹਾਂਜੀ, ਲੀਟਰ 'ਚ ਆ ਗਈ ਜੀ, 2 ਲੀਟਰ 'ਚ ਆ ਗਈ, 5 ਲੀਟਰ 'ਚ।
ਅੱਛਾ ਅੱਛਾ। ਤੇ ਇੱਧਰ ਆ ਫਰਿੱਜ ਕਾਹਦੇ ਵਾਸਤੇ ਆ ਕਿ ਠੰਡੇ ਠੁੰਡੇ ਦਾ ਵੀ ਪ੍ਰਬੰਧ ਕਰੀ ਖੜੇ ਜੀ?
ਇਹਦੇ 'ਚ ਵੀਰੇ ਠੰਡਾ ਦਹੀਂ ਹੋ ਗਿਆ।
ਅੱਛਾ ਜੀ। ਤੇ ਬਾਈ ਮੇਰੇ ਨਾਲ ਚੱਲੇਗਾ, ਮਾੜਾ ਜਿਹਾ ਵਿਖਾ ਦੇ ਉਧਰ ਯਾਰ।
ਆ ਜਾਓ ਵੀਰੇ, ਆ ਜਾਓ।
ਆਹ ਇਹਦਾ ਦੇਖ ਲਓ ਤੁਸੀਂ, ਸਾਰਾ ਫੈਕਟਰੀ ਤੁਹਾਨੂੰ ਦਿਖਾ ਰਿਹਾ। ਇਹ ਆਪਣੇ ਬਾਈ ਸੰਧੂ ਵੱਜਦੇ ਨੇ, ਜਿੰਦਰ, ਪਿੰਡ ਲਵਾਣੇ ਵਾਲੀ ਵਿੱਚ। ਬਾਈ ਨੰਬਰ ਦੱਸਿਆ ਨਹੀਂ ਆਪਦਾ, ਨੰਬਰ ਦੱਸ ਦੇ ਮਾੜਾ ਜਿਹਾ।
ਨੰਬਰ ਵੀਰੇ ਆਪਣਾ ਹੈਗਾ 9592275101।
9592275101। ਇੱਧਰ ਆ ਫੀਡ ਆ, ਹਨੀ?
ਹਾਂਜੀ, ਇੱਧਰ ਆਪਣਾ ਫੀਡ ਆ ਗਿਆ ਜੀ।
ਇਹ ਆ ਗਈ ਫੀਡ ਜਿੱਧਰ, ਤੇ ਆ ਆ ਗਿਆ ਸੀਮੈਂਟ ਆਪਣਾ, ਹਨਾ, ਬਿਲਡ ਪਾਵਰ ਵਗੈਰਾ, ਹਨਾ।
ਹਾਂਜੀ ਵੀਰੇ।
ਠੀਕ ਹੈ ਜੀ। ਉਹ ਉਧਰ ਕੈਨ ਵਗੈਰਾ, ਠੀਕ ਹੈ ਜੀ। ਤੇ ਬਾਈ ਬਹੁਤ ਬਹੁਤ ਧੰਨਵਾਦ, ਤੇ ਮੇਰਾ ਵੀਰ ਬਾਈ ਨੂੰ ਸਪੋਰਟ ਵੀ ਕਰੋ, ਕਿਉਂਕਿ ਕੰਮ ਦੀ ਹਰ ਇੱਕ ਨੂੰ ਜ਼ਰੂਰਤ ਹੈ ਨਾ ਜੇ।
ਠੀਕ ਹੈ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਕੀਮਤੀ ਸਮਾਂ ਕੱਢ ਕੇ ਆਉਣ ਲਈ।
ਕੋਈ ਗੱਲ ਨਹੀਂ ਵੀਰ। ਤੇ ਆਪਣੇ ਆਪਾਂ ਵਾਹੀ ਵੀ ਕਰਦੇ ਵੀਰ?
ਹਾਂਜੀ ਵੀਰੇ, ਵਾਹੀ ਵੀ ਕਰਦੇ, ਦੂਜਾ ਬ੍ਰਦਰ ਵਾਹੀ ਕਰਦਾ, ਪਸ਼ੂਆਂ ਦਾ ਵੀ ਕੰਮ ਕਰਦੇ ਹਾਂ ਆਪਾਂ ਆਪ ਹੀ।
ਅੱਛਾ ਅੱਛਾ, ਪਸ਼ੂ ਵੀ ਰੱਖੇ ਹੋਏ ਆ, ਯਾਨੀ ਕਿ ਦੂਜਾ ਬ੍ਰਦਰ ਵਾਹੀ ਤੇ ਪਸ਼ੂ, ਤੇ ਤੁਸੀਂ ਯਾਨੀ ਕਿ ਇਹ ਕੰਮ ਸੰਭਾਲਦੇ ਆ।
ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ। ਹਾਂ, ਆਪਣਾ ਕੰਮ ਇੱਧਰ ਦਾ ਆ ਗਿਆ ਜੀ।
ਇਹ ਫਿਰ ਤੁਸੀਂ ਕਿਵੇਂ ਸੋਚਿਆ ਵੀ ਮੈਨੂੰ ਇਹ ਕੰਮ ਕਰਨਾ ਚਾਹੀਦਾ?
ਵੀਰੇ ਯਾਰ, ਜਿੰਨਾ ਪੈਸਾ ਲਾ ਕੇ ਆਪਾਂ ਬਾਹਰ ਜਾਣਾ ਅਤੇ ਘਰ ਨਾਲੋਂ ਵੀ ਇੱਥੋਂ ਟੁੱਟ ਕੇ ਹੀ ਜਾਣਾ, ਅਤੇ ਇਸ ਕਰਕੇ ਫਿਰ ਮਨ 'ਚ ਆਇਆ ਵੀ 20-25 ਲੱਖ ਲਾ ਕੇ ਬਾਹਰ ਜਾਣਾ, ਕੋਈ 14 ਕੁ ਲੱਖ ਲਾ ਕੇ, 15 ਲੱਖ ਲਾ ਕੇ ਆਪਦਾ।
ਹਾਂ, ਬਿਲਕੁਲ ਸਹੀ ਗੱਲ ਹੈ। ਅੱਛਾ, ਵੀ ਤੁਸੀਂ ਬਾਹਰ ਜਾ ਰਹੇ ਸੀਗੇ ਤੇ ਉਹੀ 12-13 ਲੱਖ ਲਾ ਕੇ ਤੁਸੀਂ ਇਹ ਕੰਮ ਸ਼ੁਰੂ ਕਰ ਲਿਆ, ਤੇ ਅੱਜ ਤੁਸੀਂ ਯਾਨੀ ਕਿ ਬਾਹਰ ਨਾਲੋਂ ਖੁਸ਼ ਜੇ
ਹਾਂਜੀ ਵੀਰੇ, ਇੱਥੇ ਕੰਮ ਚਲਾ ਲਿਆ ਵੀਰੇ ਆਪਦਾ। ਬਹੁਤ ਵਧੀਆ ਵੀਰੇ, ਆਪਦਾ ਘਰ ਵਰਗੀ ਗੱਲ ਆ, ਜਦੋਂ ਮਰਜ਼ੀ ਘਰੇ ਜਾਈਦਾ, ਜਦੋਂ ਮਰਜ਼ੀ ਆਈਦਾ,
ਐ ਪੂਰੇ ਵੀ ਹਰ ਇੱਕ ਚੀਜ਼ ਦਾ ਤਾਂ ਪ੍ਰਬੰਧ ਤੁਹਾਡੇ ਕੋਲੇ, ਤੇਲ ਤੁਹਾਡੇ ਕੋਲੇ, ਕਰਿਆਨਾ ਤੁਹਾਡੇ ਕੋਲੇ, ਹਾਂਜੀ, ਪਸ਼ੂਆਂ ਵਾਸਤੇ ਫੀਡ ਵੀ ਤੁਹਾਡੇ ਕੋਲੇ।
ਸਾਰਾ ਹਰੇਕ ਚੀਜ਼ ਹੀ ਮਿਲਦੀ ਵੀਰੇ ਆਪਣੇ ਕੋਲ A to. ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਜਿਹੜੀ ਤੁਸੀਂ ਕਣਕ ਵਗੈਰਾ ਰੱਖਦੇ ਆ ਬਾਈ, ਵੀ ਉਹ ਫਿਰ ਫਸਲ ਦੀ ਸਾਰੀ ਦੇ ਦਿੰਦੇ ਆ ਕਿ ਕੁਛ ਘਰੇ ਵੀ ਰੱਖ ਲੈਂਦੇ ਤੁਸੀਂ?
ਹਾਂਜੀ ਵੀਰੇ। ਵੀਰੇ ਆਪਣੇ ਕੋਲੇ ਵਿਕਣੀ ਆਈ ਜਾਂਦੀ ਆ ਕਣਕ, ਵੈਸੇ 3 ਕੁ ਕਿੱਲਿਆਂ ਦੀ ਰੱਖ ਲਈਦੀ ਆਪਾਂ, 2-3 ਕਿੱਲੇ ਰੱਖ ਲਈਦੇ ਆ।
ਅੱਛਾ, 2-3 ਕਿੱਲੇ ਕਣਕ ਵੀ ਇੱਥੇ।
ਉਹ ਵੀ ਆਪਾਂ ਨੂੰ ਸਿਆਲ 'ਚ ਜਾ ਕੇ ਵੇਚਣੀ ਪੈਂਦੀ ਆ ਕਣਕ।
ਅੱਛਾ ਅੱਛਾ, ਬਹੁਤ ਆ ਜਾਂਦੀ ਹੈ ਯਾਨੀ ਕਿ।
ਕਣਕ ਆਈ ਜਾਂਦੀ ਆ, ਬਹੁਤ ਆ ਜਾਂਦੀ ਆ ਵਿਕਣੀ ਕਣਕ ਆਪਣੇ ਕੋਲੇ। ਹਾਂਜੀ ਵੀਰੇ।
ਤਾਂ ਦੋਸਤੋ, ਇਹ ਜ਼ਿਮੀਂਦਾਰ ਨੇ ਕੰਮ ਸ਼ੁਰੂ ਕੀਤਾ ਤੇ ਬਾਈ ਦੀ ਸਪੋਰਟ ਕੀਤੀ ਜਾਵੇ। ਨੰਬਰ ਇੱਕ ਵਾਰ ਬਾਈ ਹੋਰ ਦੱਸ ਦੇ।
9592275101।
9592275100 101।
1। ਹਾਂਜੀ ਵੀਰੇ।
ਜਿਹਨੂੰ ਵੀ ਬਾਈ ਜੀ ਸੀਮੈਂਟ ਚਾਹੀਦਾ, ਤੇਲ ਚਾਹੀਦਾ ਸਰੋਂ ਦਾ, ਫੀਡ ਚਾਹੀਦੀ ਆ, ਦੁੱਧ ਚਾਹੀਦਾ, ਕਰਿਆਨਾ ਚਾਹੀਦਾ, ਕੁਝ ਵੀ ਚਾਹੀਦਾ, ਤੁਸੀਂ ਆਣ ਕੇ ਬਾਈ ਨੂੰ ਕਨੈਕਟ ਕਰ ਸਕਦੇ ਜੇ।
ਹਾਂਜੀ ਹਾਂਜੀ।
ਨੇੜਲੇ ਪਿੰਡ ਮੇਰਾ ਵੀਰ ਬਾਈ ਕੋਲੇ ਹਾਜ਼ਰੀ ਜ਼ਰੂਰ ਲਵਾਓ।